ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਵੱਡੀ ਅਪਡੇਟ, ਸੀਐਮ ਮਾਨ ਦਾ ਵੱਡਾ ਫੈਸਲਾ, ਗਰੀਬ ਪਰਿਵਾਰਾਂ ਦੀ ਹੋਈ ਬੱਲੇ ਬੱਲੇ, ਵੱਡੀ ਖੁਸ਼ਖਬਰੀ ਆਈ ਪੰਜਾਬ ਦੇ ਲੋਕਾਂ ਲਈ, ਨਵੀਆਂ ਸਹੂਲਤਾਂ ਸ਼ੁਰੂ। ਜੀ ਹਾਂ ਦੋਸਤੋ, ਪੰਜਾਬ ਸਰਕਾਰ ਵੱਲੋਂ ਦੋ ਹਜ਼ਾਰ ਪੱਚੀ ਦੇ ਲਾਸਟ ਵਿੱਚ ਵੱਡੀ ਖੁਸ਼ਖਬਰੀ ਸਾਂਝੀ ਕੀਤੀ ਜਾ ਰਹੀ ਹੈ। ਤੋ ਇਸ ਦੇ ਬਾਰੇ ਕਿਹੜੀਆਂ-ਕਿਹੜੀਆਂ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਹਨ, ਕਿਵੇਂ ਤੁਸੀਂ ਲਾਭ ਲੈ ਸਕਦੇ ਹੋ, ਇਸ ਦੇ ਲਈ ਤੁਹਾਨੂੰ ਅਫੀਸ਼ੀਅਲ ਅਪਡੇਟ ਦੇ ਉੱਪਰ ਲੈ ਕੇ ਚੱਲਦੇ ਹਾਂ। ਉਸ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਲੇਟੈਸਟ ਅਪਡੇਟ ਤੁਹਾਨੂੰ ਆਪਣੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਜੋ ਦੋ ਹਜ਼ਾਰ ਛੱਬੀ ਦੇ ਸ਼ੁਰੂਆਤੀ ਸਮੇਂ ਦੇ ਵਿੱਚ ਨਵੀਆਂ ਸਕੀਮਾਂ ਸ਼ੁਰੂ ਕੀਤੀਆਂ ਜਾਣ ਵਾਲੀਆਂ ਹਨ। ਇਸ ਦੇ ਵਿੱਚ ਪਹਿਲੀ ਸਕੀਮ ਜਿਸ ਦਾ ਲਾਭ ਸਿਰਫ ਪੈਨਸ਼ਨ ਧਾਰਕਾਂ ਨੂੰ ਦਿੱਤਾ ਜਾਵੇਗਾ, ਜਿਸ ਦੇ ਵਿੱਚ ਪੰਦਰਾਂ ਸੌ ਤੋਂ ਪੱਚੀ ਸੌ ਪੈਨਸ਼ਨ ਕੀਤੀ ਜਾਣ ਵਾਲੀ ਹੈ। ਇਹ ਪੈਨਸ਼ਨ ਸਕੀਮ ਸਿਰਫ ਔਰ ਸਿਰਫ ਸਹੀ ਹੱਕਦਾਰ ਲੋੜਵੰਦ ਪਰਿਵਾਰਾਂ ਨੂੰ ਹੀ ਦਿੱਤੀ ਜਾਏਗੀ ਜਿਨ੍ਹਾਂ ਦੀ ਪੈਨਸ਼ਨ ਲੱਗੀ ਹੋਈ ਹੈ। ਇਸ ਤੋਂ ਇਲਾਵਾ ਅਗਲੀ ਸਕੀਮ ਔਰਤਾਂ ਨੂੰ ਹਜ਼ਾਰ ਰੁਪਏ ਦੇਣ ਦਾ। ਜੀ ਹਾਂ ਦੋਸਤੋ, ਛੱਬੀ ਦੇ ਵਿੱਚ ਇਸ ਸਕੀਮ ਦੀ ਸ਼ੁਰੂਆਤ ਕੀਤੀ ਜਾਣ ਵਾਲੀ ਹੈ। ਤਾਂ ਜਿਹੜੀਆਂ ਵੀ ਔਰਤਾਂ ਪੰਜਾਬ ਦੀਆਂ ਪੱਕੀਆਂ ਵਸਨੀਕ ਹਨ, ਜਿਨ੍ਹਾਂ ਦੀ ਉਮਰ ਅਠਾਰਾਂ ਤੋਂ ਵੱਧ ਹੈ, ਉਹ ਇਸ ਸਕੀਮ ਦੇ ਵਿੱਚ ਆਪਣਾ ਲਾਭ ਲੈ ਸਕਦੀਆਂ ਹਨ। ਇਸ ਦੇ ਲਈ ਉਹਨਾਂ ਦੇ ਕੋਲ ਦਸਤਾਵੇਜ਼ ਕੰਪਲੀਟ ਹੋਣੇ ਚਾਹੀਦੇ ਹਨ। ਅਗਰ ਤੁਹਾਡੇ ਕੋਲ ਵੀ ਆਪਣੇ ਦਸਤਾਵੇਜ਼ ਬਿਲਕੁਲ ਕੰਪਲੀਟ ਹਨ ਤਾਂ ਤੁਸੀਂ ਇਸ ਸਕੀਮ ਦਾ ਲਾਭ ਉਠਾ ਸਕੋਗੇ। ਇੱਕ ਵਾਰ ਦਸਤਾਵੇਜ਼ ਦੱਸ ਦੇਣੇ, ਅਗਰ ਤੁਹਾਡੇ ਕੋਲ ਕੰਪਲੀਟ ਨਹੀਂ ਵੀ ਹਨ ਤਾਂ ਤੁਸੀਂ ਇਸ ਸਮੇਂ ਦੇ ਵਿੱਚ ਆਪਣੇ ਦਸਤਾਵੇਜ਼ ਜ਼ਰੂਰ ਕੰਪਲੀਟ ਕਰਕੇ ਰੱਖ ਲਓ। ਸਭ ਤੋਂ ਪਹਿਲੇ ਨੰਬਰ ਤੇ ਤੁਹਾਡੇ ਕੋਲ ਆਧਾਰ ਕਾਰਡ, ਪੈਨ ਕਾਰਡ, ਤੁਹਾਡਾ ਵੋਟਰ ਕਾਰਡ ਅਤੇ ਬੈਂਕ ਪਾਸਬੁੱਕ। ਬੈਂਕ ਪਾਸਬੁੱਕ ਤੁਹਾਡੀ ਸੇਵਿੰਗ ਅਕਾਊਂਟ ਹੋਣਾ ਚਾਹੀਦਾ ਹੈ ਅਤੇ ਇਕੱਲਿਆਂ ਦਾ ਖਾਤਾ ਹੋਣਾ ਚਾਹੀਦਾ। ਜੁਆਇੰਟ ਖਾਤਾ ਇਸ ਸਕੀਮ ਦੇ ਵਿੱਚ ਬਿਲਕੁਲ ਨਹੀਂ ਵਰਤਿਆ ਜਾਵੇਗਾ। ਤਾਂ ਜਿਹੜੀਆਂ ਔਰਤਾਂ ਕੋਲ ਇਹ ਪ੍ਰੂਫ ਕੰਪਲੀਟ ਹਨ, ਉਹ ਆਉਣ ਵਾਲੀ ਸਕੀਮ ਦਾ ਲਾਭ ਉਠਾ ਸਕਦੀਆਂ ਹਨ। ਔਰ ਅਗਰ ਤੁਸੀਂ ਪ੍ਰੂਫ ਤਿਆਰ ਨਹੀਂ ਕੀਤੇ ਤਾਂ ਜਲਦੀ ਤੋਂ ਜਲਦੀ ਕਰ ਲਓ ਤਾਂ ਕਿ ਤੁਹਾਨੂੰ ਇਸ ਸਕੀਮ ਦਾ ਲਾਭ ਮਿਲ ਸਕੇਗਾ। ਤੋ ਅਗਲੀ ਸਕੀਮ ਦਾ ਨਾਮ ਆਯੁਸ਼ਮਾਨ ਭਾਰਤ ਕਾਰਡ ਹੈ, ਜਿਸ ਦੇ ਤਹਿਤ ਪਹਿਲਾਂ ਸੈਂਟਰ ਗੌਰਮੈਂਟ ਵੱਲੋਂ ਪੰਜ ਲੱਖ ਦਾ ਲਾਭ ਦਿੱਤਾ ਜਾਂਦਾ ਹੈ। ਤਾਂ ਇਸ ਕਾਰਡ ਦੇ ਵਿੱਚ ਸ਼ਰਤਾਂ ਰੱਖੀਆਂ ਹੋਈਆਂ ਸੀ ਕਿ ਸਿਰਫ ਕਿਸਾਨ ਜਿਨ੍ਹਾਂ ਦਾ ਜੇ ਫਾਰਮ ਬਣਿਆ ਹੈ ਉਹ ਕਿਸਾਨ ਬਣਵਾ ਸਕਦੇ ਹਨ। ਇਸ ਤੋਂ ਇਲਾਵਾ ਜਿਨ੍ਹਾਂ ਕੋਲ ਲੇਬਰ ਕਾਰਡ, ਲਾਭਪਾਤਰੀ ਕਾਰਡ ਬਣਿਆ ਹੈ ਜਾਂ ਫਿਰ ਜਿਨ੍ਹਾਂ ਕੋਲ ration ਕਾਰਡ ਬਣਿਆ, ਉਹੀ ਇਹ ਕਾਰਡ ਬਣਵਾ ਸਕਦੇ ਸੀ। ਇਸ ਤੋਂ ਇਲਾਵਾ ਹੋਰ ਕੋਈ ਵੀ ਕੈਟਾਗਰੀ ਦਾ ਪਰਸਨ ਇਸ ਕਾਰਡ ਨੂੰ ਨਹੀਂ ਬਣਵਾ ਸਕਦੇ ਸੀ। ਲੇਕਿਨ ਹੁਣ ਪੰਜਾਬ ਸਰਕਾਰ ਵੱਲੋਂ ਵੱਡਾ ਐਲਾਨ ਕੀਤਾ ਗਿਆ ਕਿ ਇਸ ਕਾਰਡ ਦੇ ਨਾਲ ਦਾ ਇੱਕ ਹੋਰ ਕਾਰਡ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਬਣਾਉਣ ਜਾ ਰਹੀ ਹੈ, ਜਿਸ ਦੇ ਵਿੱਚ ਤੁਹਾਨੂੰ ਦਸ ਲੱਖ ਤੱਕ ਦਾ ਮੁਫਤ ਇਲਾਜ ਦਿੱਤਾ ਜਾਵੇਗਾ। ਅਗਰ ਤੁਸੀਂ ਵੀ ਇਸ ਦਸ ਲੱਖ ਤੱਕ ਦਾ ਮੁਫਤ ਇਲਾਜ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਪੰਜਾਬ ਸਰਕਾਰ ਦਾ ਨਵਾਂ ਕਾਰਡ ਬਣਵਾਉਣ ਲਈ ਆਪਣੇ ਦਸਤਾਵੇਜ਼ ਤਿਆਰ ਕਰ ਲਓ। ਇਸ ਦੇ ਵਿੱਚ ਕੋਈ ਸ਼ਰਤ ਨਹੀਂ ਰੱਖੀ ਗਈ ਕਿ ਕਿਹੜੀ ਕੈਟਾਗਰੀ ਦਾ ਬਣੇਗਾ। ਆਲ ਪੰਜਾਬ ਦੇ ਜਿੰਨੇ ਵੀ ਨਾਗਰਿਕ ਹਨ ਜਿਨ੍ਹਾਂ ਕੋਲ ਸਿਰਫ ਪੰਜਾਬ ਦਾ ਪੱਕਾ ਰਿਹਾਇਸ਼ੀ ਸਬੂਤ ਹੈ, ਉਹਨਾਂ ਲੋਕਾਂ ਦਾ ਇਹ ਕਾਰਡ ਬਣਵਾਇਆ ਜਾਵੇਗਾ। ਇਸ ਦੇ ਵਿੱਚ ਤੁਹਾਨੂੰ ਹਰ ਸਾਲ ਦਸ ਲੱਖ ਤੱਕ ਦਾ ਮੁਫਤ ਇਲਾਜ ਪਰ ਪਰਸਨ ਦਿੱਤਾ ਜਾਵੇਗਾ। ਔਰ ਇੱਥੇ ਬਹੁਤ ਸਾਰੇ ਲੋਕਾਂ ਦੇ ਸਵਾਲ ਹੋਣਗੇ ਕਿ ਘਰ ਦੇ ਵਿੱਚ ਇੱਕੋ ਮੈਂਬਰ ਦਾ ਬਣਵਾ ਸਕਦੇ ਆ ਜਾਂ ਫਿਰ ਸਾਰਿਆਂ ਦਾ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਕਾਰਡ ਪੂਰੇ ਪਰਿਵਾਰਕ ਮੈਂਬਰ ਦਾ ਬਣੇਗਾ। ਅਗਰ ਤੁਹਾਡੇ ਪੰਜ ਮੈਂਬਰ ਹਨ ਤਾਂ ਤੁਸੀਂ ਪੰਜਾਂ ਮੈਂਬਰਾਂ ਦਾ ਕਾਰਡ ਬਣਵਾਓਗੇ, ਤਾਂ ਜੋ ਤੁਸੀਂ ਪੰਜਾਂ ਮੈਂਬਰਾਂ ਦਾ ਅਲੱਗ-ਅਲੱਗ ਲਾਭ ਉਠਾ ਸਕਦੇ ਹੋ। ਤਾਂ ਇਹ ਸੀ ਅੱਜ ਦੀ ਖਾਸ ਤੇ ਲੇਟੈਸਟ ਅਪਡੇਟ। ਇਸ ਤੋਂ ਇਲਾਵਾ ਪੰਜਾਬ ਸਰਕਾਰ ਦੀਆਂ ਹੋਰ ਨਵੀਆਂ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।